ਹਾਏ ਵੇ ਪੇਚਾ ਇਸ਼ਕ ਦਾ ਤੇਰੇ ਨਾਲ ਲਾਕੇ, ਹੋ ਹਾਏ ਪੇਚਾ ਇਸ਼ਕ ਦਾ ਤੇਰੇ ਨਾਲ ਲਾਕੇ, ਤੇਰੀ ਸੋਹਣਿਆ ਬਾਹਵਾਂ ਦੇ ਵਿੱਚ ਆ ਕੇ, ਕਮਾਨ ਵਾਂਗੂੰ ਹਿੱਕ ਤਣ ਗਈ। ਜਦੋਂ ਘੁੱਟ ਕੇ ਕਲੇਜੇ ਨਾਲ ਲਾਇਆ, ਜਵਾਨੀ ਮੇਰੀ ਅੱਗ ਬਣ ਗਈ, ਜਵਾਨੀ ਮੇਰੀ ਅੱਗ ਬਣ ਗਈ। ਹਾਏ ਵੇ ਪੇਚਾ ਇਸ਼ਕ ਦਾ ਤੇਰੇ ਨਾਲ ਲਾਕੇ, ਹਾਏ ਨੀ ਪੇਚਾ ਇਸ਼ਕ ਦਾ ਤੇਰੇ ਨਾਲ ਲਾਕੇ, ਹਾਏ ਨੀ ਪੇਚਾ ਇਸ਼ਕ ਦਾ ਤੇਰੇ ਨਾਲ ਲਾਕੇ, ਓ ਤੈਨੂੰ ਸੋਹਣੀਏ ਨੀ ਅੱਖਾਂ 'ਚ ਵਸਾ ਕੇ, ਕਿ ਬਿਨਾਂ ਪੀਤੇ ਮੈਨੂੰ ਚੜ੍ਹ ਗਈ। ਹਾਏ ਸਾਡੇ ਦਿਲ ਤੇ ਹਾਏ ਨੀ ਪੱਟ ਹੋਣੀ ਏ, ਤੂੰ ਬਣ ਕੇ ਭਰਿੰਡ ਲੜ ਗਈ, ਤੂੰ ਬਣ ਕੇ ਭਰਿੰਡ ਲੜ ਗਈ, ਪੇਚਾ ਇਸ਼ਕ ਦਾ ਤੇਰੇ ਨਾਲ ਲਾਕੇ। ਓ ਮੱਲੋ ਮੱਲੀ ਐਵੇਂ ਹਿੱਕ ਨਾਲ ਹਿੱਕ ਭਿੜ ਗਈ, ਚੜ੍ਹ ਗਈ ਖੁਮਾਰੀ ਐਸੀ ਕੰਬਣੀ ਜਿਹੀ ਛਿੜ ਗਈ। ਮੱਲੋ ਮੱਲੀ ਐਵੇਂ ਹਿੱਕ ਨਾਲ ਹਿੱਕ ਭਿੜ ਗਈ, ਚੜ੍ਹ ਗਈ ਖੁਮਾਰੀ ਐਸੀ ਕੰਬਣੀ ਜਿਹੀ ਛਿੜ ਗਈ। ਕਰੇ ਧੱਕ ਧੱਕ ਸੀਨਾ, ਮੈਨੂੰ ਆਈ ਜਾਏ ਪਸੀਨਾ। ਓ ਕਰੇ ਧੱਕ ਧੱਕ ਸੀਨਾ, ਮੈਨੂੰ ਆਈ ਜਾਏ ਪਸੀਨਾ। ਨੈਣਾਂ ਦੀ ਨੈਣਾਂ, ਨੈਣਾਂ ਦੀ ਨੈਣਾਂ, ਨੈਣਾਂ ਦੀ ਨੈਣਾਂ ਨਾਲ ਠਣ ਗਈ। ਓ ਜਦੋਂ ਘੁੱਟ ਕੇ ਕਲੇਜੇ ਨਾਲ ਲਾਇਆ, ਜਵਾਨੀ ਮੇਰੀ ਅੱਗ ਬਣ ਗਈ, ਜਵਾਨੀ ਮੇਰੀ ਅੱਗ ਬਣ ਗਈ, ਪੇਚਾ ਇਸ਼ਕ ਦਾ ਤੇਰੇ ਨਾਲ ਲਾਕੇ। ਓ ਫਿਰੇ ਭਾਰ ਪੱਬਾਂ ਉੱਤੇ ਜੋਬਨ ਦਾ ਤੋਲਦੀ, ਘੜਦੀ ਸਕੀਮਾਂ ਪਰ ਮੂੰਹੋਂ ਨਹੀਂ ਸੈਂ ਬੋਲਦੀ। ਫਿਰੇ ਭਾਰ ਪੱਬਾਂ ਉੱਤੇ ਜੋਬਨ ਦਾ ਤੋਲਦੀ, ਘੜਦੀ ਸਕੀਮਾਂ ਪਰ ਮੂੰਹੋਂ ਨਹੀਂ ਸੈਂ ਬੋਲਦੀ। ਬਣ ਅੱਗ ਦੀ ਤੂੰ ਨਾੜ ਬਿੱਲੋ ਦਿੱਤਾ ਚੰਦ ਚਾੜ੍ਹ, ਬਣ ਅੱਗ ਦੀ ਤੂੰ ਨਾੜ ਬਿੱਲੋ ਦਿੱਤਾ ਚੰਦ ਚਾੜ੍ਹ, ਕਿ ਮਿੱਤਰਾਂ ਦਾ ਕੂੰਡਾ ਕਰ ਗਈ। ਓ ਸਾਡੇ ਦਿਲ ਤੇ ਹਾਏ ਨੀ ਪੱਟ ਹੋਣੀ ਏ, ਤੂੰ ਬਣ ਕੇ ਭਰਿੰਡ ਲੜ ਗਈ, ਕਿ ਬਣ ਕੇ ਭਰਿੰਡ ਲੜ ਗਈ ਨੀ ਪੇਚਾ ਇਸ਼ਕ ਦਾ ਸਾਡੇ ਨਾਲ ਲਾਕੇ। ਓ ਮੇਰੀ ਇਹ ਜਵਾਨੀ ਤੇਰੇ ਪਿਆਰ ਉੱਤੇ ਡੁੱਲ੍ਹ ਗਈ, ਇਹ ਵੀ ਚੰਗਾ ਹੋਇਆ ਚੰਨਾ ਸੰਗ ਮੇਰੀ ਖੁੱਲ੍ਹ ਗਈ। ਮੇਰੀ ਇਹ ਜਵਾਨੀ ਤੇਰੇ ਪਿਆਰ ਉੱਤੇ ਡੁੱਲ੍ਹ ਗਈ। ਇਹ ਵੀ ਚੰਗਾ ਹੋਇਆ ਚੰਨਾ ਸੰਗ ਮੇਰੀ ਖੁੱਲ੍ਹ ਗਈ। ਵਾਰ ਤੇਰੇ ਤੋਂ ਜਵਾਨੀ, ਹੋ ਕੇ ਤੇਰੀ ਦਿਲ ਜਾਨੀ। ਵਾਰ ਤੇਰੇ ਤੋਂ ਜਵਾਨੀ, ਤੇਰੀ ਹੋ ਕੇ ਦਿਲ ਜਾਨੀ, ਜੱਗ ਨੂੰ ਪੈਰਾਂ ਹੇਠਾਂ ਰਣ ਗਈ। ਜਦੋਂ ਘੁੱਟ ਕੇ ਕਲੇਜੇ ਨਾਲ ਲਾਇਆ, ਜਵਾਨੀ ਮੇਰੀ ਅੱਗ ਬਣ ਗਈ, ਜਵਾਨੀ ਮੇਰੀ ਅੱਗ ਬਣ ਗਈ। ਪੇਚਾ ਇਸ਼ਕ ਦਾ ਤੇਰੇ ਨਾਲ ਲਾ ਕੇ, ਤੇਰੀ ਸੋਹਣਿਆ ਬਾਹਵਾਂ ਦੇ ਵਿੱਚ ਆ ਕੇ, ਕਮਾਨ ਵਾਂਗੂੰ ਹਿੱਕ ਤਣ ਗਈ। ਓ ਜਦੋਂ ਘੁੱਟ ਕੇ ਕਲੇਜੇ ਨਾਲ ਲਾਇਆ, ਜਵਾਨੀ ਮੇਰੀ ਅੱਗ ਬਣ ਗਈ। ਪੇਚਾ ਇਸ਼ਕ ਦਾ ਤੇਰੇ ਨਾਲ ਲਾ ਕੇ। ਓ ਅੱਲ੍ਹੜਪੁਣੇ ਚ ਲਾ ਕੇ ਕੱਚੀਆਂ ਨੀ ਯਾਰੀਆਂ, ਅੱਧ ਵਿੱਚ ਛੱਡ ਜਾਣ ਰੰਨਾਂ ਟੂਣੇਹਾਰੀਆਂ। ਅੱਲ੍ਹੜਪੁਣੇ ਚ ਲਾ ਕੇ ਕੱਚੀਆਂ ਨੀ ਯਾਰੀਆਂ, ਅੱਧ ਵਿੱਚ ਛੱਡ ਜਾਣ ਰੰਨਾਂ ਟੂਣੇਹਾਰੀਆਂ। ਗੈਰਾਂ ਦੀ ਝੋਲੀ, ਆਖੇ ਚੱਬੇ ਦਾ ਆਜ਼ਾਦ ਲਾ ਕੇ ਇਸ਼ਕੇ ਨੂੰ ਦਾਗ। ਓਏ ਆਖੇ ਚੱਬੇ ਦਾ ਆਜ਼ਾਦ ਲਾ ਕੇ ਇਸ਼ਕੇ ਨੂੰ ਦਾਗ, ਗੈਰਾਂ ਦੀ ਡੋਲੀ ਵਿੱਚ ਚੜ੍ਹ ਗਈ। ਓ ਸਾਡੇ ਦਿਲ ਤੇ ਹਾਏ ਨੀ ਪੱਟ ਹੋਣੀ ਏ, ਤੂੰ ਬਣ ਕੇ ਪਰਿੰਡ ਲੜ ਗਈ, ਤੂੰ ਬਣ ਕੇ ਪਰਿੰਡ ਲੜ ਗਈ। ਹਾਏ ਪੇਚਾ ਇਸ਼ਕ ਦਾ ਸਾਡੇ ਨਾਲ ਲਾ ਕੇ, ਹੋ ਪੇਚਾ ਇਸ਼ਕ ਦਾ ਤੇਰੇ ਨਾਲ ਲਾ ਕੇ, ਤੈਨੂੰ ਸੋਹਣੀਏ ਨੀ ਅੱਖਾਂ ਚ ਵਸਾ ਕੇ, ਕਿ ਬਿਨਾਂ ਪੀਤੇ ਮੈਨੂੰ ਚੜ੍ਹ ਗਈ। ਓ ਸਾਡੇ ਦਿਲ ਤੇ ਹਾਏ ਨੀ ਪੱਟ ਹੋਣੀ ਏ, ਤੂੰ ਬਣ ਕੇ ਪਰਿੰਡ ਲੜ ਗਈ, ਤੂੰ ਬਣ ਕੇ ਪਰਿੰਡ ਲੜ ਗਈ। ਪੇਚਾ ਇਸ਼ਕ ਦਾ ਤੇਰੇ ਨਾਲ ਲਾ ਕੇ, ਹਾਏ ਵੇ ਪੇਚਾ ਇਸ਼ਕ ਦਾ ਤੇਰੇ ਨਾਲ ਲਾ ਕੇ, ਤੇਰੀ ਸੋਹਣਿਆ ਬਾਹਵਾਂ ਦੇ ਵਿੱਚ ਆ ਕੇ। ਪੇਚਾ ਇਸ਼ਕੇ ਦਾ ਤੇਰੇ ਨਾਲ ਲਾ ਕੇ, ਤੇਰੀ ਸੋਹਣਿਆ ਬਾਹਵਾਂ ਦੇ ਵਿੱਚ ਆ ਕੇ, ਕਮਾਨ ਵਾਂਗੂੰ ਹਿੱਕ ਤਣ ਗਈ।
ਜਦੋਂ ਘੁੱਟ ਕੇ ਕਲੇਜੇ ਨਾਲ ਲਾਇਆ, ਜਵਾਨੀ ਮੇਰੀ ਅੱਗ ਬਣ ਗਈ, ਜਵਾਨੀ ਮੇਰੀ ਅੱਗ ਬਣ ਗਈ। ਤੂੰ ਬਣ ਕੇ ਪਰਿੰਡ ਲੜ ਗਈ, ਤੂੰ ਬਣ ਕੇ ਪਰਿੰਡ ਲੜ ਗਈ। ਜਵਾਨੀ ਮੇਰੀ ਅੱਗ ਬਣ ਗਈ, ਜਵਾਨੀ ਮੇਰੀ ਅੱਗ ਬਣ ਗਈ। ਤੂੰ ਬਣ ਕੇ ਪਰਿੰਡ ਲੜ ਗਈ।